ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਅਲੌਕਿਕ ਪ੍ਰਸੰਗ, ਜੋ ਕਿ ਨਾਮ ਨਾ ਵਿਸਰੈ ਸੰਤ ਪ੍ਰਸਾਦ ਪੁਸਤਕ ਵਿੱਚ ਦਰਜ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹ ਪ੍ਰਸੰਗ ਸੰਤ ਕਰਤਾਰ ਸਿੰਘ ਜੀ ਕਮਾਲੀਏ ਵਾਲੇ ਹੁਣਾਂ ਦੀ ਲਿਖਤ ਹੈ। ਸੋ ਆਓ ਪਿਆਰ ਨਾਲ ਸਰਵਨ ਕਰਨਾ ਜੀ। ਅੱਜ ਦਾ ਪ੍ਰਸੰਗ ਹੈ ਮਾਇਆ ਸਾਖੀ। 1931-32 ਦਾ ਜ਼ਿਕਰ ਹੈ ਕਿ ਸੰਤ ਹਰਦੇਵ ਸਿੰਘ ਜੀ ਤੇ ਉਹਨਾਂ ਦੇ ਸਾਥੀ ਸਾਧੂ ਭਾਈ ਸਾਹਿਬ ਜੀ ਨੂੰ ਉਹਨਾਂ ਦੇ ਨਿਵਾਸ ਤੇ ਅੰਮ੍ਰਿਤਸਰ ਮਿਲਣ ਲਈ ਆਏ। ਭਾਈ ਸਾਹਿਬ ਅਤੇ ਸ਼੍ਰੀਮਾਨ ਸੰਤ ਸੰਗਤ ਸਿੰਘ ਜੀ ਮਹਾਰਾਜ ਉਹਨਾਂ ਦਿਨਾਂ ਵਿੱਚ ਸੂਰਜ ਪ੍ਰਕਾਸ਼ ਦਾ ਕੰਮ ਕਰ ਰਹੇ ਸਨ। ਸੰਤ ਹਰਦੇਵ ਸਿੰਘ ਜੀ ਨੇ ਸੰਤ ਸੰਗਤ ਸਿੰਘ ਜੀ ਮਹਾਰਾਜ ਅਤੇ ਭਾਈ ਸਾਹਿਬ ਮਹਾਰਾਜ ਦੇ ਪਹਿਲੀ ਵਾਰੀ ਦਰਸ਼ਨ ਦੀਦਾਰੇ ਕੀਤੇ ਸਨ ਤੇ ਭਾਈ ਸਾਹਿਬ ਜੀ ਵੀ ਉਹਨਾਂ ਨੂੰ ਪਹਿਲੀ ਵਾਰੀ ਮਿਲੇ ਸਨ। ਸੰਤ ਹਰਦੇਵ ਸਿੰਘ ਜੀ ਦਾ ਚਿਹਰਾ ਬਹੁਤ ਸੁੰਦਰ, ਦਾੜ੍ਹਾ ਅਲੌਕਿਕ, ਮਸਤਕ ਤੇ ਸਾਤਵਿਕ ਨੂਰ ਚਮਕ ਰਿਹਾ ਸੀ। ਉਹਨਾਂ ਦੇ ਬੋਲਣ ਵਿੱਚ ਬੜੀ ਮ੍ਰਿਦੁਲਤਾ, ਬਚਨ ਬੜੇ ਮਧੁਰ ਅਤੇ ਪ੍ਰਸੰਨ ਮੁਖ ਹੁੰਦੇ ਰਹੇ। ਭਾਈ ਸਾਹਿਬ ਦਾ ਸੁਭਾਅ ਕੁਦਰਤ ਵੱਲੋਂ ਸ਼ਰਮਾਕਲਾ ਸੀ, ਸੋ ਆਪ ਚੁੱਪਚਾਪ ਬਚਨ ਬਿਲਾਸ ਸੁਣਦੇ ਰਹੇ। ਸ਼੍ਰੀਮਾਨ ਸੰਤ ਸੰਗਤ ਸਿੰਘ ਜੀ ਮਹਾਰਾਜ ਦੇ ਮਨ ਵਿੱਚ ਗੁਰਮੁਖ ਸ਼੍ਰੀ ਭਾਈ ਸਾਹਿਬ ਜੀ ਦਾ ਡੂੰਘਾ ਸਤਿਕਾਰ ਸੀ, ਸੋ ਉਹ ਵੀ ਚੁੱਪ ਰਹੇ ਤੇ ਸੰਤ ਹਰਦੇਵ ਸਿੰਘ ਜੀ ਕਥਾ ਵਾਰਤਾ ਸੁਣਾਉਂਦੇ ਰਹੇ। ਸੰਤ ਹਰਦੇਵ ਸਿੰਘ ਜੀ ਨਾਲ ਵਚਨ ਕਰਦਿਆਂ ਕਰਦਿਆਂ ਸੰਧਿਆ ਪੈ ਗਈ। ਸੰਤ ਜੀ ਮਹਾਰਾਜ ਨਾਲ ਸ਼ਾਇਦ ਇੱਕ ਨਿਆਏ ਸ਼ਾਸਤਰ ਦਾ ਗਿਆਤਾ ਸਾਧੂ ਸੀ। ਉਹ ਸ਼੍ਰੀਮਾਨ ਭਾਈ ਸਾਹਿਬ ਜੀ ਮਹਾਰਾਜ ਵੱਲ ਤੱਕ ਕੇ ਕਹਿਣ ਲੱਗਾ ਕਿ ਮਹਾਰਾਜ, ਆਪ ਨੇ ਆਤਮਾ ਸਾਖਸ਼ਾਤਕਾਰ ਕਰ ਲਿਆ ਹੈ ਕਿ ਨਹੀਂ? ਭਾਈ ਸਾਹਿਬ ਜੀ ਚੁੱਪ ਰਹੇ। ਫਿਰ ਉਸ ਨੇ ਦੁਬਾਰਾ ਪੁੱਛ ਕੀਤੀ ਕਿ ਆਪ ਆਤਮਾ ਸਾਖੀ ਹੋ? ਤਾਂ ਭਾਈ ਸਾਹਿਬ ਜੀ ਕਹਿਣ ਲੱਗੇ ਕਿ ਮੈਂ ਮਾਇਆ ਸਾਖੀ ਹਾਂ। ਇਹ ਸੁਣ ਸਾਰੇ ਹੱਸ ਪਏ, ਕਿਉਂਕਿ ਸ਼ਾਸਤਰ ਵਿੱਚ ਮਾਇਆ ਸਾਖੀ ਦਾ ਕਿਤੇ ਵੀ ਜ਼ਿਕਰ ਨਹੀਂ। ਸੰਤ ਹਰਦੇਵ ਸਿੰਘ ਜੀ ਉੱਠ ਖੜ੍ਹੇ ਤੇ ਭਾਈ ਸਾਹਿਬ ਮਹਾਰਾਜ ਨੇ ਕਿਹਾ ਕਿ ਕੱਲ੍ਹ ਆਪ ਸਾਰੇ ਮਹਾਤਮਾ ਪ੍ਰਸ਼ਾਦ ਇੱਥੇ ਹੀ ਛਕੋ। ਸੰਤ ਹਰਦੇਵ ਸਿੰਘ ਜੀ ਮਹਾਰਾਜ ਨੇ ਪ੍ਰਸ਼ਾਦ ਦੀ ਨਿਉਤ ਮੰਨ ਲਈ ਤੇ ਵਿਦਾ ਹੋਏ। ਦੂਜੀ ਸੰਧਿਆ ਸਮੇਂ ਸੰਤ ਹਰਦੇਵ ਸਿੰਘ ਜੀ ਮਹਾਰਾਜ ਆਪਣੀ ਮੰਡਲੀ ਆਪਣੀ ਮੰਡਲੀ ਨਾਲ ਆ ਗਏ। ਭਾਈ ਸਾਹਿਬ ਦੀ ਕੋਠੀ ਦੇ ਡਰਾਇੰਗ ਰੂਮ ਵਿੱਚ ਸੰਤਾਂ ਦੇ ਪ੍ਰਸ਼ਾਦ ਲਈ ਆਸਣ ਲਗਾ ਦਿੱਤਾ। ਸੰਤ ਮੰਡਲੀ ਨੇ ਬੜੇ ਸੁਆਦ ਦੇ ਨਾਲ ਭੋਜਨ ਛਕਿਆ ਤੇ ਮਗਰੋਂ ਭਾਈ ਸਾਹਿਬ ਮਹਾਰਾਜ ਨੇ ਉਸ ਨਿਆਂ ਸ਼ਾਸਤਰ ਦੇ ਗਿਆਤਾ ਸਾਧੂ ਵੱਲ ਤੱਕ ਕੇ ਕਿਹਾ ਕਿ ਕੱਲ੍ਹ ਤੁਸਾਂ ਕੁਝ ਪੁੱਛਿਆ ਸੀ, ਸੋ ਉਸ ਸਮੇਂ ਮੈਂ ਆਪ ਨੂੰ ਇਤਨੇ ਅੱਖਰ ਕਹੇ ਸਨ ਕਿ ਮੈਂ ਮਾਇਆ ਦਾ ਸਾਖੀ ਹੋ ਗਿਆ। ਤਾਂ ਮੇਰਾ ਭਾਵ ਇਹ ਸੀ ਕਿ ਜਿਸ ਨੇ ਕਦੇ ਹਨੇਰਾ ਤੱਕਿਆ ਹੈ ਤੇ ਕਹਿੰਦਾ ਹੈ ਅੰਧਕਾਰ ਹੈ, ਇਸ ਦਾ ਮਤਲਬ ਇਹ ਹੈ ਕਿ ਪਹਿਲਾਂ ਉਸ ਨੂੰ ਚਾਨਣੇ ਦਾ ਗਿਆਨ ਹੈ। ਸਿੱਖ ਧਰਮ ਵਿੱਚ ਕਦੇ ਵੀ ਸਿੱਖ ਆਤਮਾ ਸਾਖੀ ਜਾਂ ਬ੍ਰਹਮ ਸਾਖੀ ਨਹੀਂ ਕਹੇਗਾ। ਇਹ ਮਾਰਗ ਭਗਤੀ ਦਾ ਹੈ। ਇਸ ਵਿੱਚ ਭਾਈ ਨੰਦ ਲਾਲ ਸਾਹਿਬ ਦੱਸਦੇ ਹਨ, ਸਿਰ ਤੋਂ ਲੈ ਕੇ ਪੈਰਾਂ ਤੀਕਰ ਤੂੰ ਮੌਲਾ ਬਣ ਜਾਈਂ, ਫਿਰ ਵੀ ਜੀਵਨ ਪਿਆਰੇ ਆਪਣੀ ਬੰਦਗੀ ਵਿੱਚ ਬਿਤਾਈਂ। ਸੋ ਇਹ ਅੱਖਰ ਗੁਰਮਤਿ ਵਿੱਚ ਵਰਤਣੇ ਦਰੁਸਤ ਨਹੀਂ ਹਨ। ਗੁਰਮਤਿ ਵਿੱਚ ਤਾਂ ਸਭ ਤੋਂ ਉੱਚੀ ਚੀਜ਼ ਹੈ ਨਿਮਰਤਾ ਅਤੇ ਦੂਸਰੀ ਹੈ ਸਾਈਂ ਦੀ ਬੰਦਗੀ। ਭਾਈ ਸਾਹਿਬ ਜੀ ਦੇ ਇਸ ਅਲੌਕਿਕ ਵਿਸਤਾਰ ਤੇ ਸਾਰੇ ਸਾਧੂ ਅਸ਼ ਅਸ਼ ਕਰ ਉੱਠੇ ਤੇ ਭਾਈ ਸਾਹਿਬ ਦੀ ਵਿਚਿੱਤਰ ਗੁਰਮਤਿ ਮਰਿਆਦਾ ਨੂੰ ਤੱਕ ਕੇ ਸਾਰਿਆਂ ਨੇ ਨਮਸਕਾਰ ਕੀਤੀ। ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਇਸ ਤਰ੍ਹਾਂ ਦੇ ਦਿਲ ਖਿੱਚਵੇਂ ਪ੍ਰਸੰਗ ਅਸੀਂ ਪਹਿਲਾਂ ਨਾਮ ਨ ਵਿਸਰੈ ਸੰਤ ਪ੍ਰਸਾਦ ਪੁਸਤਕ ਵਿੱਚੋਂ ਪੜ੍ਹ ਚੁੱਕੇ ਹਾਂ। ਇਹਨਾਂ ਸਾਰੇ ਪ੍ਰਸੰਗਾਂ ਨੂੰ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਇਹੋ ਜਿਹੇ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।